ਅਗਰ ਅਸੀਂ OTT platform ਦੀ ਗੱਲ ਕਰਦੇ ਹਾਂ ਤੇ OTT platform Amazon Prime ਤੇ ਤੁਸੀਂ High End Yaariyan film ਜਿਹੜੀ ਹੈ ਉਸ ਨੂੰ ਦੇਖ ਸਕਦੇ ਹੋ, ਜੋ ਹੈਗੇ ਪੂਰੇ 2 ਘੰਟੇ ਦੀ, 2019 ਦੇ ਵਿੱਚ ਰਿਲੀਜ਼ ਹੋਈ। ਔਰ ਨਿੰਜਾ ਰਣਜੀਤ ਬਾਵਾ, ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਫਿਲਮ ਦੇ ਵਿੱਚ। ਇਸ ਦੇ ਵਿੱਚ ਯਾਰੀਆਂ ਦਾ ਜ਼ਿਕਰ ਕੀਤਾ ਗਿਆ ਕਿ ਯਾਰੀਆਂ ਕਿੰਨੀਆਂ ਕੁ ਜ਼ਿਆਦਾ ਇੰਪੋਰਟੈਂਟ ਨੇ ਤੁਹਾਡੀ ਲਾਈਫ ਦੇ ਵਿੱਚ। ਜਿੱਥੇ ਤੁਹਾਡੇ ਭੈਣ ਭਰਾ ਨਹੀਂ ਖੜਦੇ, ਉੱਥੇ ਤੁਹਾਡੇ ਨਾਲ ਯਾਰ ਕਿੰਨੇ ਖੜਦੇ ਨੇ। ਇਹ ਤੁਹਾਨੂੰ High End Yaariyan film ਜਿਹੜੀ ਹੈ ਸੁਨੇਹਾ ਦੇ ਕੇ ਜਾਂਦੀ ਹੈ ਐਂਡ ਤੇ। ਔਰ ਫਿਲਮ ਨੂੰ ਬਹੁਤ ਵਧੀਆ ਤਰੀਕੇ ਨਾਲ ਪੋਰਟਰੇ ਕੀਤਾ ਗਿਆ ਵੱਡੇ ਪਰਦੇ ਤੇ ਔਰ 2019 ਦੇ ਵਿੱਚ ਆਈ ਸੀ, ਲੇਕਿਨ ਇਸ ਦਾ ਕੋਈ ਸੀਕੁਅਲ ਨਹੀਂ ਆਇਆ। ਔਰ ਅਗਰ ਰਣਜੀਤ ਬਾਵਾ ਤੇ ਨਿੰਜਾ ਦੀ ਗੱਲ ਕਰੀਏ, ਉਸ ਤੋਂ ਬਾਅਦ ਇਹਨਾਂ ਨੇ ਬਹੁਤ ਫਿਲਮਾਂ ਕਰ ਲਈਆਂ। ਰਣਜੀਤ ਬਾਵਾ ਦੀ ਮਿਸਟਰ ਐਂਡ ਮਿਸਿਸ ਦੀ ਫਰੈਂਚਾਈਜ਼ੀ ਜਿਹੜੀ ਹੈ ਉਹ ਹਾਲੇ ਤੱਕ ਕੰਟੀਨਿਊ ਆ। ਔਰ ਅਗਰ ਗੱਲ ਕਰੀਏ ਰਣਜੀਤ ਬਾਵਾ ਦੇ ਗਾਣਿਆਂ ਦੀ ਤਾਂ ਬੈਕ ਟੂ ਬੈਕ ਬਹੁਤ ਵਧੀਆ ਲਿਖਤ ਜਿਹੜੀ ਆ ਰਣਜੀਤ ਬਾਵਾ ਦੀ ਝੋਲੀ ਪੈ ਰਹੀ ਹੈ। ਬਹੁਤ ਸੋਹਣੇ ਸੋਹਣੇ ਗਾਣੇ ਜਿਹੜੇ ਨੇ ਉਹ ਪੰਜਾਬ ਨੂੰ ਡਿਲੀਵਰ ਕਰ ਰਹੇ ਨੇ, ਚਾਹੇ ਉਹ ਪੰਜਾਬੀਆਂ ਦੀ ਗੱਲ ਹੋਵੇ, ਚਾਹੇ ਫਿਰ ਆਪਣੇ ਪੰਜਾਬੀ ਕਲਚਰ ਦੀ ਗੱਲ ਹੋਵੇ। ਰਣਜੀਤ ਬਾਵਾ ਦੇ ਗਾਣਿਆਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜਾਂਦਾ। ਸੋ ਨਿੰਜਾ ਦੇ ਵੀ ਗਾਣੇ ਜਿਹੜੇ ਨੇ ਬਹੁਤ ਪਸੰਦ ਕੀਤੇ ਜਾਂਦੇ ਨੇ। ਸੋ ਇਹ ਦੋ ਇਹੋ ਜਿਹੇ ਕਲਾਕਾਰ ਨੇ ਜਿਨ੍ਹਾਂ ਨੇ ਬਹੁਤ ਬੇਸ ਤੋਂ ਔਰ ਪ੍ਰੋਪਰ ਕਹਿ ਸਕਦੇ ਅਸੀਂ ਕਿ ਸਿਖਲਾਈ ਲੈ ਕੇ ਆਪਣੀ ਸਿੰਗਿੰਗ ਕਰੀਅਰ ਦੀ ਸ਼ੁਰੂਆਤ ਕੀਤੀ ਸੀ। ਔਰ ਦੋਨੋਂ ਅਦਾਕਾਰ ਜਿਹੜੇ ਨੇ ਔਰ ਕਲਾਕਾਰ ਨੇ ਬਹੁਤ ਲੋਕਾਂ ਦੀ ਪਸੰਦ ਨੇ ਇਹ। ਸੋ ਨਾਲ ਦੀ ਨਾਲ ਗੱਲ ਤੁਹਾਨੂੰ ਦੱਸੀਏ ਕਿ ਰਣਜੀਤ ਬਾਵਾ ਇੰਨੀ ਦਿਨੀ ਸ਼ੋਜ਼ ਜ਼ਰੂਰ ਕਰ ਰਹੇ ਨੇ, ਲੇਕਿਨ ਉਹਨਾਂ ਦਾ ਪੰਜਾਬ ਦੇ ਵੱਲ ਬਹੁਤ ਜ਼ਿਆਦਾ ਧਿਆਨ ਹੈ। ਆਪਣੇ ਸ਼ੋਜ਼ ਦੀ ਜਿਹੜੀ ਕਮਾਈ ਉਹ ਪੰਜਾਬ ਨੂੰ ਡੋਨੇਟ ਕਰ ਰਹੇ ਨੇ, ਪੰਜਾਬ ਨੂੰ ਦਾਨ ਕਰ ਰਹੇ ਨੇ, ਪੰਜਾਬ ਦੀ ਮਦਦ ਕਰ ਰਹੇ ਨੇ, ਪੰਜਾਬੀ ਹੋਣ ਦਾ ਪੂਰਾ ਫਰਜ਼ ਨਿਭਾ ਰਹੇ ਨੇ। ਇਸ ਤੋਂ ਇਲਾਵਾ ਬਹੁਤ ਸਾਰੇ ਕਲਾਕਾਰ ਇਹੋ ਜਿਹੇ ਨੇ ਜਿਹੜੇ ਆਪਣੇ ਪੰਜਾਬ ਨੂੰ ਫੁੱਲ ਸਪੋਰਟ ਕਰ ਰਹੇ ਨੇ। ਉਸ ਤੋਂ ਇਲਾਵਾ ਬਾਲੀਵੁੱਡ ਵੀ ਹੁਣ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਪੰਜਾਬੀਆਂ ਦੀ ਹੈਲਪ ਦੇ ਲਈ ਉੱਭੜਿਆ ਹੈ, ਆਇਆ ਹੈ ਤੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਡੋਨੇਸ਼ਨਸ ਕੀਤੀਆਂ ਜਾ ਰਹੀਆਂ ਨੇ, ਬਹੁਤ ਸੰਸਥਾਵਾਂ ਦੇ ਰਾਹੀਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਸੋ ਇਹ ਚੀਜ਼ਾਂ ਜਿਹੜੀਆਂ ਨੇ ਨਾਲ ਦੀ ਨਾਲ ਚੱਲ ਰਹੀਆਂ ਨੇ। ਕਲਾਕਾਰਾਂ ਨੇ ਦਿਖਾ ਦਿੱਤਾ ਇੱਕ ਵਾਰ ਕਿ ਅਗਰ ਉਹ ਪੰਜਾਬੀ ਇੰਡਸਟਰੀ ਦੇ ਹੈਗੇ ਨੇ ਤਾਂ ਉਹ ਪੰਜਾਬ ਦੇ ਸ਼ੇਰ ਨੇ, ਪੰਜਾਬ ਦੇ ਪੁੱਤ ਨੇ। ਸੋ ਪੰਜਾਬ ਦੇ ਪੁੱਤ ਹੋਣ ਦਾ ਜਿਹੜਾ ਉਹਨਾਂ ਨੇ ਜਿਹੜਾ ਟੈਗ ਅਸੀਂ ਹਮੇਸ਼ਾ ਦਿੰਦੇ ਹਾਂ, ਉਹ ਉਹਨਾਂ ਨੇ ਬਿਲਕੁਲ ਜਸਟੀਫਾਈ ਕੀਤਾ ਹੈ ਔਰ ਲੋਕ ਹੁਣ ਬਹੁਤ ਜ਼ਿਆਦਾ ਸ਼ਲਾਘਾ ਕਰ ਰਹੇ ਨੇ ਇਸ ਚੀਜ਼ ਦੀ। ਸੋ ਅਸੀਂ ਵੀ ਪੰਜਾਬ ਨੂੰ ਸਪੋਰਟ ਕਰੀਏ। ਪੰਜਾਬ ਨੂੰ ਇਸ ਟਾਈਮ ਬਹੁਤ ਜ਼ਿਆਦਾ ਸਪੋਰਟ ਦੀ ਲੋੜ ਹੈ। ਅਗਰ ਤੁਸੀਂ ਘਰ ਘਰ ਵਿੱਚ ਜਾ ਕੇ ਦੇਖੋ ਕਿ ਲੋਕਾਂ ਦੇ ਕੀ ਹਾਲ ਨੇ, ਗਰਾਊਂਡ ਜ਼ੀਰੋ ਤੇ ਜਾ ਕੇ ਇੱਕ ਵਾਰ ਜ਼ਰੂਰ ਨਜ਼ਰ ਮਾਰਨਾ, ਕਿਉਂਕਿ ਇਸ ਵਕਤ ਲੋਕਾਂ ਨੂੰ ਬਹੁਤ ਜ਼ਿਆਦਾ ਲੋੜ ਹੈ। ਸਟ੍ਰੈਸਡ ਭਰੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਥੋੜ੍ਹਾ ਬਹੁਤ ਰਿਲੀਫ ਦੇਣ ਦੇ ਲਈ ਤੁਸੀਂ OTT platform ਨੂੰ ਜ਼ਰੂਰ ਜਾ ਕੇ ਚੈੱਕ ਕਰ ਸਕਦੇ ਹੋ ਤੇ ਫਿਲਮਾਂ ਤੁਹਾਡੀਆਂ ਪਸੰਦੀਦੀਆਂ ਬਹੁਤ ਪਈਆਂ ਨੇ, ਲੇਕਿਨ High End Yaariyan 2 ਘੰਟੇ ਦੀ ਫਿਲਮ ਤੁਸੀਂ ਦੇਖਣਾ ਤਾਂ ਇਹਨੂੰ ਡੈਫੀਨਿਟਲੀ ਦੇਖ ਸਕਦੇ ਹੋ। ਅਗਰ ਅਸੀਂ OTT platform ਦੀ ਗੱਲ ਕਰਦੇ ਹਾਂ ਤੇ OTT platform Amazon Prime ਤੇ ਤੁਸੀਂ High End Yaariyan film ਜਿਹੜੀ ਹੈ ਉਸ ਨੂੰ ਦੇਖ ਸਕਦੇ ਹੋ, ਜੋ ਹੈਗੇ ਪੂਰੇ 2 ਘੰਟੇ ਦੀ, 2019 ਦੇ ਵਿੱਚ ਰਿਲੀਜ਼ ਹੋਈ। ਔਰ ਨਿੰਜਾ ਰਣਜੀਤ ਬਾਵਾ, ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਫਿਲਮ ਦੇ ਵਿੱਚ। ਇਸ ਦੇ ਵਿੱਚ ਯਾਰੀਆਂ ਦਾ ਜ਼ਿਕਰ ਕੀਤਾ ਗਿਆ ਕਿ ਯਾਰੀਆਂ ਕਿੰਨੀਆਂ ਕੁ ਜ਼ਿਆਦਾ ਇੰਪੋਰਟੈਂਟ ਨੇ ਤੁਹਾਡੀ ਲਾਈਫ ਦੇ ਵਿੱਚ। ਜਿੱਥੇ ਤੁਹਾਡੇ ਭੈਣ ਭਰਾ ਨਹੀਂ ਖੜਦੇ, ਉੱਥੇ ਤੁਹਾਡੇ ਨਾਲ ਯਾਰ ਕਿੰਨੇ ਖੜਦੇ ਨੇ। ਇਹ ਤੁਹਾਨੂੰ High End Yaariyan film ਜਿਹੜੀ ਹੈ ਸੁਨੇਹਾ ਦੇ ਕੇ ਜਾਂਦੀ ਹੈ ਐਂਡ ਤੇ। ਔਰ ਫਿਲਮ ਨੂੰ ਬਹੁਤ ਵਧੀਆ ਤਰੀਕੇ ਨਾਲ ਪੋਰਟਰੇ ਕੀਤਾ ਗਿਆ ਵੱਡੇ ਪਰਦੇ ਤੇ ਔਰ 2019 ਦੇ ਵਿੱਚ ਆਈ ਸੀ, ਲੇਕਿਨ ਇਸ ਦਾ ਕੋਈ ਸੀਕੁਅਲ ਨਹੀਂ ਆਇਆ। ਔਰ ਅਗਰ ਰਣਜੀਤ ਬਾਵਾ ਤੇ ਨਿੰਜਾ ਦੀ ਗੱਲ ਕਰੀਏ, ਉਸ ਤੋਂ ਬਾਅਦ ਇਹਨਾਂ ਨੇ ਬਹੁਤ ਫਿਲਮਾਂ ਕਰ ਲਈਆਂ। ਰਣਜੀਤ ਬਾਵਾ ਦੀ ਮਿਸਟਰ ਐਂਡ ਮਿਸਿਸ ਦੀ ਫਰੈਂਚਾਈਜ਼ੀ ਜਿਹੜੀ ਹੈ ਉਹ ਹਾਲੇ ਤੱਕ ਕੰਟੀਨਿਊ ਆ। ਔਰ ਅਗਰ ਗੱਲ ਕਰੀਏ ਰਣਜੀਤ ਬਾਵਾ ਦੇ ਗਾਣਿਆਂ ਦੀ ਤਾਂ ਬੈਕ ਟੂ ਬੈਕ ਬਹੁਤ ਵਧੀਆ ਲਿਖਤ ਜਿਹੜੀ ਆ ਰਣਜੀਤ ਬਾਵਾ ਦੀ ਝੋਲੀ ਪੈ ਰਹੀ ਹੈ। ਬਹੁਤ ਸੋਹਣੇ ਸੋਹਣੇ ਗਾਣੇ ਜਿਹੜੇ ਨੇ ਉਹ ਪੰਜਾਬ ਨੂੰ ਡਿਲੀਵਰ ਕਰ ਰਹੇ ਨੇ, ਚਾਹੇ ਉਹ ਪੰਜਾਬੀਆਂ ਦੀ ਗੱਲ ਹੋਵੇ, ਚਾਹੇ ਫਿਰ ਆਪਣੇ ਪੰਜਾਬੀ ਕਲਚਰ ਦੀ ਗੱਲ ਹੋਵੇ। ਰਣਜੀਤ ਬਾਵਾ ਦੇ ਗਾਣਿਆਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜਾਂਦਾ। ਸੋ ਨਿੰਜਾ ਦੇ ਵੀ ਗਾਣੇ ਜਿਹੜੇ ਨੇ ਬਹੁਤ ਪਸੰਦ ਕੀਤੇ ਜਾਂਦੇ ਨੇ। ਸੋ ਇਹ ਦੋ ਇਹੋ ਜਿਹੇ ਕਲਾਕਾਰ ਨੇ ਜਿਨ੍ਹਾਂ ਨੇ ਬਹੁਤ ਬੇਸ ਤੋਂ ਔਰ ਪ੍ਰੋਪਰ ਕਹਿ ਸਕਦੇ ਅਸੀਂ ਕਿ ਸਿਖਲਾਈ ਲੈ ਕੇ ਆਪਣੀ ਸਿੰਗਿੰਗ ਕਰੀਅਰ ਦੀ ਸ਼ੁਰੂਆਤ ਕੀਤੀ ਸੀ, ਔਰ ਦੋਨੋਂ ਅਦਾਕਾਰ ਜਿਹੜੇ ਨੇ ਔਰ ਕਲਾਕਾਰ ਨੇ ਬਹੁਤ ਲੋਕਾਂ ਦੀ ਪਸੰਦ ਨੇ ਇਹ। ਸੋ ਨਾਲ ਦੀ ਨਾਲ ਗੱਲ ਤੁਹਾਨੂੰ ਦੱਸੀਏ ਕਿ ਰਣਜੀਤ ਬਾਵਾ ਇੰਨੀ ਦਿਨੀ ਸ਼ੋਜ਼ ਜ਼ਰੂਰ ਕਰ ਰਹੇ ਨੇ, ਲੇਕਿਨ ਉਹਨਾਂ ਦਾ ਪੰਜਾਬ ਦੇ ਵੱਲ ਬਹੁਤ ਜ਼ਿਆਦਾ ਧਿਆਨ ਹੈ। ਆਪਣੇ ਸ਼ੋਜ਼ ਦੀ ਜਿਹੜੀ ਕਮਾਈ ਉਹ ਪੰਜਾਬ ਨੂੰ ਡੋਨੇਟ ਕਰ ਰਹੇ ਨੇ, ਪੰਜਾਬ ਨੂੰ ਦਾਨ ਕਰ ਰਹੇ ਨੇ, ਪੰਜਾਬ ਦੀ ਮਦਦ ਕਰ ਰਹੇ ਨੇ, ਪੰਜਾਬੀ ਹੋਣ ਦਾ ਪੂਰਾ ਫਰਜ਼ ਨਿਭਾ ਰਹੇ ਨੇ। ਇਸ ਤੋਂ ਇਲਾਵਾ ਬਹੁਤ ਸਾਰੇ ਕਲਾਕਾਰ ਇਹੋ ਜਿਹੇ ਨੇ ਜਿਹੜੇ ਆਪਣੇ ਪੰਜਾਬ ਨੂੰ ਫੁੱਲ ਸਪੋਰਟ ਕਰ ਰਹੇ ਨੇ। ਉਸ ਤੋਂ ਇਲਾਵਾ ਬਾਲੀਵੁੱਡ ਵੀ ਹੁਣ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਪੰਜਾਬੀਆਂ ਦੀ ਹੈਲਪ ਦੇ ਲਈ ਉੱਭੜਿਆ ਹੈ, ਆਇਆ ਹੈ ਤੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਡੋਨੇਸ਼ਨਸ ਕੀਤੀਆਂ ਜਾ ਰਹੀਆਂ ਨੇ, ਬਹੁਤ ਸੰਸਥਾਵਾਂ ਦੇ ਰਾਹੀਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਸੋ ਇਹ ਚੀਜ਼ਾਂ ਜਿਹੜੀਆਂ ਨੇ ਨਾਲ ਦੀ ਨਾਲ ਚੱਲ ਰਹੀਆਂ ਨੇ। ਕਲਾਕਾਰਾਂ ਨੇ ਦਿਖਾ ਦਿੱਤਾ ਇੱਕ ਵਾਰ ਕਿ ਅਗਰ ਉਹ ਪੰਜਾਬੀ ਇੰਡਸਟਰੀ ਦੇ ਹੈਗੇ ਨੇ ਤਾਂ ਉਹ ਪੰਜਾਬ ਦੇ ਸ਼ੇਰ ਨੇ, ਪੰਜਾਬ ਦੇ ਪੁੱਤ ਨੇ। ਸੋ ਪੰਜਾਬ ਦੇ ਪੁੱਤ ਹੋਣ ਦਾ ਜਿਹੜਾ ਉਹਨਾਂ ਨੇ ਜਿਹੜਾ ਟੈਗ ਅਸੀਂ ਹਮੇਸ਼ਾ ਦਿੰਦੇ ਹਾਂ, ਉਹ ਉਹਨਾਂ ਨੇ ਬਿਲਕੁਲ ਜਸਟੀਫਾਈ ਕੀਤਾ ਹੈ ਔਰ ਲੋਕ ਹੁਣ ਬਹੁਤ ਜ਼ਿਆਦਾ ਸ਼ਲਾਘਾ ਕਰ ਰਹੇ ਨੇ ਇਸ ਚੀਜ਼ ਦੀ। ਸੋ ਅਸੀਂ ਵੀ ਪੰਜਾਬ ਨੂੰ ਸਪੋਰਟ ਕਰੀਏ, ਪੰਜਾਬ ਨੂੰ ਇਸ ਟਾਈਮ ਬਹੁਤ ਜ਼ਿਆਦਾ ਸਪੋਰਟ ਦੀ ਲੋੜ ਹੈ। ਅਗਰ ਤੁਸੀਂ ਘਰ ਘਰ ਵਿੱਚ ਜਾ ਕੇ ਦੇਖੋ ਕਿ ਲੋਕਾਂ ਦੇ ਕੀ ਹਾਲ ਨੇ, ਗਰਾਊਂਡ ਜ਼ੀਰੋ ਤੇ ਜਾ ਕੇ ਇੱਕ ਵਾਰ ਜ਼ਰੂਰ ਨਜ਼ਰ ਮਾਰਨਾ, ਕਿਉਂਕਿ ਇਸ ਵਕਤ ਲੋਕਾਂ ਨੂੰ ਬਹੁਤ ਜ਼ਿਆਦਾ ਲੋੜ ਹੈ। ਸਟ੍ਰੈਸਡ ਭਰੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਥੋੜ੍ਹਾ ਬਹੁਤ ਰਿਲੀਫ ਦੇਣ ਦੇ ਲਈ ਤੁਸੀਂ OTT platform ਨੂੰ ਜ਼ਰੂਰ ਜਾ ਕੇ ਚੈੱਕ ਕਰ ਸਕਦੇ ਹੋ ਤੇ ਫਿਲਮਾਂ ਤੁਹਾਡੀਆਂ ਪਸੰਦੀਦੀਆਂ ਬਹੁਤ ਪਈਆਂ ਨੇ, ਲੇਕਿਨ High End Yaariyan 2 ਘੰਟੇ ਦੀ ਫਿਲਮ ਤੁਸੀਂ ਦੇਖਣਾ ਤਾਂ ਇਹਨੂੰ ਡੈਫੀਨਿਟਲੀ ਦੇਖ ਸਕਦੇ ਹੋ।